ਪਹਿਲਾਂ ਸਾਨੂੰ ਘੜਿਆਂ ਤੋਂ ਉਠਾ ਕੇ ਇਹਨਾਂ ਨੇ ਫਰਿੱਜਾਂ ਤੇ ਲੈ ਆਂਦਾ।
ਯਾ ਬਿਲਕੁਲ ਜੀ। ਹੂੰ।
ਪਹਿਲਾਂ ਸਾਨੂੰ ਨਲਕਿਆਂ ਤੋਂ ਉਠਾ ਕੇ ਕਹਿੰਦੇ ਆਰ ਓ ਦਾ ਪਾਣੀ ਪੀ ਲਓ, ਹੁਣ ਆਰ ਓ ਤੋਂ ਉਠਾ ਕੇ ਕਹਿੰਦੇ ਨਹੀਂ, ਪਾਣੀ ਨਲਕਿਆਂ ਦਾ ਪੀ ਲਓ।
ਔਰ ਭਾਈ ਹਾਂਜੀ। ਉਹ ਪਤਾ ਕੀ ਆਪਦੇ ਜੋਗਾ ਹੀ ਰੱਖਣਾ ਚਾਹੁੰਦੇ ਨੇ।
ਅਸੀਂ ਸਵੇਰੇ ਉੱਠ ਕੇ ਦਵਾਈਆਂ ਕਿਉਂ ਖਾਂਦੇ ਹਾਂ?
ਹੂੰ।
ਅਸੀਂ ਰਾਤ ਨੂੰ ਕਿਉਂ ਸੌਣ ਲੱਗੇ ਖਾਂਦੇ?
ਹੂੰ, ਹੂੰ।
ਸਾਨੂੰ ਨੀਂਦ ਕਿਉਂ ਨਹੀਂ ਆਉਂਦੀ?
ਜੀ, ਜੀ।
ਅਸੀਂ ਡਿਪਰੈਸ਼ਨ ਦਾ ਸ਼ਿਕਾਰ।
ਹੂੰ।
ਬਹੁਤ ਸਾਰੀਆਂ ਬਿਮਾਰੀਆਂ ਸਾਡੀ ਆਧੁਨਿਕਤਾ ਨੇ ਸਾਡੇ ਗਲ ਮੜ੍ਹ ਦਿੱਤੀਆਂ।
ਮੜ ਦਿੱਤੀਆਂ, ਹਾਂਜੀ।
ਵਿਆਹ ਸ਼ਾਦੀਆਂ ਜਦੋਂ ਹੁੰਦੀਆਂ ਸੀ, ਘਰ ਦੀਆਂ ਸਾਰੀਆਂ ਬੀਬੀਆਂ ਰਲ ਕੇ ਖਾਣਾ ਤਿਆਰ ਕਰਦੀਆਂ ਹੁੰਦੀਆਂ ਸੀਗੀਆਂ।
ਹੂੰ। ਹੂੰ। ਹੂੰ, ਹੂੰ। ਹੁਣ ਕੀ ਹੋ ਗਿਆ, ਉਦੋਂ ਘਰ ਦੀਆਂ ਬੀਬੀਆਂ ਖਾਣਾ ਤਿਆਰ ਕਰਦੀਆਂ ਸੀ ਤੇ ਨੱਚਣ ਵਾਲੇ ਬਾਹਰੋਂ ਆਉਂਦੇ ਸੀ।
ਬਾਹਰੋਂ ਆਉਂਦੇ ਸੀਗੇ,
ਹੁਣ ਨੱਚਣ ਵਾਲੇ ਘਰ ਦੇ ਆ ਤੇ ਖਾਣਾ ਬਣਾਉਣ ਵਾਲੇ ਬਾਹਰ ਦੇ ਆ।
ਬਾਹਰੋਂ ਆਉਂਦੇ ਆ। ਉਹ ਗੱਲਾਂ ਵਿਸਰ ਗਈਆਂ, ਭਾਂਡੇ ਵੀ ਗਏ, ਭਾਂਡੇ ਵਾਲੀਆਂ ਵੀ ਗਈਆਂ ਤੇ ਸਾਰਾ ਕੁਝ ਹੀ ਬਦਲ ਗਿਆ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ। ਗਈਆਂ, ਹਾਂ। ਹਾਂ।
ਅੱਜ ਅਸੀਂ ਇੰਨੇ ਮਾਡਰਨ ਹੋ ਗਏ ਹਾਂ ਕਿ ਇਸ ਆਧੁਨਿਕਤਾ ਨੇ ਸਾਨੂੰ ਸੌ ਦੁੱਖ ਦੇ ਦਿੱਤੇ ਆ।
ਹੂੰ। ਦੇ ਦੁੱਖ ਮੱਥਾ।
ਰੁੱਖ ਤੇ ਮਨੁੱਖ ਇਹ ਕਦੇ ਵੀ ਹਰੇ ਨਹੀਂ ਰਹਿ ਸਕਦੇ।
ਹਾਂਜੀ, ਹਾਂ।
ਅਸੀਂ ਵੀ ਇਸੇ ਕਰਕੇ ਸੁੱਕਦੇ ਜਾ ਰਹੇ ਹਾਂ, ਮਰਦੇ ਜਾ ਰਹੇ ਹਾਂ ਕਿ ਅਸੀਂ ਆਪਣੀਆਂ ਜੜ੍ਹਾਂ ਛੱਡ ਦਿੱਤੀਆਂ।
ਹੂੰ, ਹੂੰ।
ਅਸੀਂ ਆਪਣਾ ਪੁਰਾਤਨ ਖਾਣਾ ਪੀਣਾ ਪਹਿਨਣਾ ਸਾਰਾ ਕੁਝ ਛੱਡ ਦਿੱਤਾ, ਇਸੇ ਕਰਕੇ ਅਸੀਂ ਦੁਖੀ ਹਾਂ।
ਹੂੰ। ਹੂੰ।
ਘੱਟੋ ਘੱਟ ਸਿਆਣਿਆਂ ਦੀ ਕਹੀ ਗੱਲ ਮੰਨ ਲਓ, ਖਾਣੇ ਆਪਣੇ ਉਹ ਤਾਂ ਨਾ ਛੱਡੋ।
ਹੂੰ। ਹੂੰ।
ਅੱਜ ਕੱਚ ਆ, ਅੱਜ ਚੀਨੀ ਆ, ਸਟੀਲ ਆ, ਐਲੂਮੀਨੀਅਮ ਆ, ਹੈ ਨਾ, ਹੋਰ ਬਹੁਤ ਸਾਰੀਆਂ ਚੀਜ਼ਾਂ।
ਹੂੰ। ਨਹੀਂ ਆ, ਹਾਂ, ਸਟੀਲ ਆ। ਹੂੰ। ਮਿਨੀਮਮ, ਹਾਂਜੀ, ਹਾਂ। ਹੂੰ।
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਐਲੂਮੀਨੀਅਮ ਆ, ਐਲੂਮੀਨੀਅਮ ਦੇ ਵਿੱਚ ਤੁਸੀਂ ਖਾਣਾ ਪਕਾਉਂਦੇ ਹੋ, ਉਹ ਖਾਣਾ ਪਕਾ ਕੇ ਤੁਸੀਂ ਕਹਿੰਦੇ ਹੋ ਨਾ ਕਿ ਸਾਡੇ ਮਨ ਤੱਕ ਦਾ ਰਸਤਾ ਪੇ ਪੇਟ ਥਾਣੀ ਜਾਂਦਾ, ਤੇ ਉਹ ਤੁਹਾਡੇ ਮਨ ਤੱਕ ਦਾ ਰਸਤਾ ਨਹੀਂ ਹੈਗਾ, ਉਹ ਤੁਹਾਡੇ ਮਰਨ ਤੱਕ ਦਾ ਰਸਤਾ ਆ।
ਹੂੰ। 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 ਦੱਸ। ਜੀ, ਜੀ। ਹਾਂਜੀ, ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ।
ਸਾਰਾ ਸਿਸਟਮ ਬਦਲ ਗਿਆ, ਕਿਉਂਕਿ ਹੁਣ ਤੁਹਾਡੇ ਵਰਗੇ ਜਿਹੜੀਆਂ ਨਵੀਆਂ ਨਵੀਆਂ ਆ ਗਈਆਂ, ਉਹਨਾਂ ਨਵੀਆਂ ਨੇ ਆਉਂਦੀਆਂ ਨੇ ਪੂਛਾਂ ਜਗਾਤੀਆਂ।
ਹੂੰ, ਅੱਛਾ। ਅੱਛਾ, ਅੱਛਾ, ਇਹ ਬਲੇਮ ਸਾਡੇ ਤੇ ਆ।
ਤੁਹਾਡੇ ਤੇ ਹੀ ਹੈ ਜੀ ਮਹਾਰਾਜ।
ਲੈ।
ਦੇਖੋ ਮੇਰੀ ਗੱਲ ਸੁਣ ਲਓ।
ਘੜਾ ਘੜਨੀ, ਚਿਮਟਾ ਚਾਟੀ, ਛੱਜ ਛਾਨਣੀ, ਗੜਵੀ ਡੋਲੂ, ਤੂਤ ਦੇ ਖੁੰਡੇ, ਮਿੱਟੀ ਦੇ ਕੁੰਡੇ, ਚਕਲੇ ਵੇਲਣੇ, ਮੰਜੇ ਕੋਹਲੂ, ਚਾਟੀ ਦੇ ਪੁੜ, ਸ਼ੱਕਰ ਤੇ ਗੁੜ ਨਾਲ ਜਵਾਰ ਦੇ ਦਾਣੇ, ਲੈ ਲਓ ਪੰਜਾਬੀ ਵਿਰਸਾ, ਲੈ ਲਓ ਪੰਜਾਬੀ ਵਿਰਸਾ। ਘੱਟ ਹੀਟ ਤੇ, ਬਿਲਕੁਲ ਘੱਟ ਅੱਗ ਤੇ ਪੱਕਣ ਵਾਲੇ ਇਹ ਖਾਣੇ ਆ। ਅਸੀਂ ਗਰਮ ਹੀਟ ਤੇ, ਤੇਜ਼ ਹੀਟ ਤੇ ਅਸੀਂ ਪਕਾਉਂਦੇ ਆ, ਤਾਂ ਹੀ ਉਹਨਾਂ ਦਾ ਸਵਾਦ ਤੇ ਉਹਨਾਂ ਦਾ ਜਿਹੜਾ ਜਾਇਕਾ ਨਿਕਲ ਕੇ ਆਉਂਦਾ ਨਾ, ਤਾਂ ਹੀ ਉਸ ਹਿਸਾਬ ਦਾ ਜਿਹੜਾ ਸਾਨੂੰ ਸਰੀਰ ਪੱਖੋਂ ਸਹੀ ਨਹੀਂ ਹੈਗਾ।
ਹਾਂ ਜੀ,
ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਦਿਲ ਤੱਕ ਜਾਣ ਦਾ, ਮਨ ਤੱਕ ਜਾਣ ਦਾ ਰਸਤਾ ਜਿਹੜਾ ਉਹ ਪੇਟ ਥਾਣੀ ਹੋ ਕੇ ਜਾਂਦਾ ਹੈ। ਤੇ ਜਦੋਂ ਪੇਟ ਦੀ ਗੱਲ ਹੋਵੇ ਤੇ ਖਾਣੇ ਦੀ ਗੱਲ ਤਾਂ ਹੋਣਾ ਸੁਭਾਵਿਕ ਹੀ ਹੈ। ਜਦੋਂ ਸਾਨੂੰ ਸਾਡਾ ਮਨਪਸੰਦ ਖਾਣਾ ਮਿਲੇ ਤੇ ਉਹ ਖਾਣਾ ਬਹੁਤ ਹੀ ਲਜ਼ੀਜ਼ ਬਣਿਆ ਹੋਵੇ ਤੇ ਮੈਨੂੰ ਲੱਗਦਾ ਵੈਸੇ ਵੀ ਖਾ ਕੇ ਸਾਡਾ ਮਨ ਬੜਾ ਖੁਸ਼ ਹੋ ਜਾਂਦਾ ਆ। ਜੀ, ਪ੍ਰੋਗਰਾਮ ਹੈ ਸਵੇਰੇ ਸਵੇਰੇ, ਮੈਂ ਹਾਂ ਜਸਬੀਰ ਕੌਰ ਜੱਸੀ ਤੇ ਤੁਸੀਂ ਦੇਖ ਰਹੇ ਹੋ Live Punjabi TV.
ਅਗਰ ਖਾਣੇ ਦੀ ਗੱਲ ਹੋ ਰਹੀ ਹੈ ਤੇ ਮੈਨੂੰ ਲੱਗਦਾ ਕਿ ਮੈਂ ਆਪਣੇ ਸਹਿਯੋਗੀ ਨੂੰ ਵੀ ਪੁੱਛ ਹੀ ਲਵਾਂ ਕਿ ਉਹ ਕੀ ਖਾ ਕੇ ਆਏ ਨੇ। ਜੋਗੀ ਜੀ, ਸਵਾਗਤ ਹੈ ਬਹੁਤ ਬਹੁਤ।
ਸਵਾਗਤ ਤੁਹਾਡਾ ਵੀ ਜੀ। ਖਾਣਿਆਂ ਦੀ ਗੱਲ ਚੱਲ ਰਹੀ ਹੈ, ਖਾ ਕੇ ਤਾਂ ਮੈਂ ਕੁਛ ਨਹੀਂ ਆਇਆ, ਪਰ ਤੁਸੀਂ ਮੇਰੀ ਭੁੱਖ ਵਧਾਤੀ ਆ।
ਜੀ। ਮੈਂ ਤੇ ਇਹ ਪੁੱਛਣਾ ਸੀ ਕਿ ਸਵੇਰੇ ਚਾਹ ਨਾਲ ਕੀ ਖਾਧਾ ਪੀਤਾ?
ਉਹ ਚਾਹ ਨਾਲ ਤੇ ਚਾਰ ਕੁਕੀਆਂ ਖਾ ਲਈਆਂ ਤੇ ਬਸ ਬਹੁਤ ਆ। ਦੇਖੋ ਹੋਰ
ਬਸ ਪੰਜਾਬੀ ਔਰ ਇਹਦੇ ਨਾਲ ਕੀ ਬਣਦਾ ਆ?
ਯਾਰ, ਉਹ ਹੁਣ ਸਮੇਂ ਚਲੇ ਗਏ ਨਾ ਵੀ ਜਦੋਂ ਅਸੀਂ ਮੱਕੀ ਦੀ ਰੋਟੀ ਰੱਖ ਲੈਣੀ ਰਾਤ ਦੀ ਤੇ ਉੱਪਰ ਮੱਖਣ ਲਾ ਕੇ ਤੇ ਉੱਪਰ ਅੱਧੀ ਥੱਲੇ ਤੇ ਅੱਧੀ ਉੱਪਰ ਲਾ ਕੇ ਬਣਾ ਕੇ ਸੈਂਡਵਿਚ ਜਿਹਾ ਖਾ ਲੈਣੇ।
ਹੂੰ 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 ਹੂੰ
ਉਹ ਦੇਸੀ ਸੈਂਡਵਿਚ ਵਾਲਾ ਸਮਾਂ ਚਲਾ ਗਿਆ।
ਹੂੰ
ਹੁਣ ਤਾਂ ਬਿਸਕੁਟਾਂ ਦੇ ਨਾਲ ਹੀ ਸਾਰ ਲੈਂਦੇ ਜਾਂ ਰਸ।
ਚਲ ਫਿਰ ਨਹੀਂ, ਚਲੋ ਸ਼ੁਕਰ,
ਰਸ ਤਾਂ ਨਹੀਂ ਖਾਂਦੇ, ਜ਼ਿੰਦਗੀ 'ਚ ਰਸ ਹੈ ਨਹੀਂ ਗੇ।
ਫਿਰ ਰਸ ਲੈ ਕੇ ਆਓ ਨਾ, ਅਗਰ ਰਸ ਹੈ ਨਹੀਂਗਾ ਤਾਂ। ਚਲੋ ਸ਼ੁਕਰ ਹੈ, ਸਭ ਤੋਂ ਵੱਡੀ ਗੱਲ ਯਾਦ ਤਾਂ ਹੈਗਾ, ਜੇ ਨਹੀਂ ਖਾਧਾ ਨਾ ਯਾਦ ਤਾਂ ਹੈਗੀ ਹੈ ਨਾ ਮੱਕੀ ਦੀ ਰੋਟੀ।
ਹਾਂ, ਯਾਦ ਯਾਦਾਂ ਤਾਂ ਬੜੀਆਂ ਜੁੜੀਆਂ ਹੋਈਆਂ ਸਾਡੀਆਂ।
ਹੂੰ
ਦੇਖੋ, ਯਾਦਾਂ ਦੇ ਸਹਾਰੇ ਬੰਦਾ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਗੁਦਗੁਦਾ ਲੈਂਦਾ ਹੈ ਨਾ, ਉਹਦੇ ਗੁਦਗੁਦਾਰੀਆਂ ਜਿਹੀਆਂ ਕੱਢ ਲੈਂਦਾ ਕਿ ਯਾਦਾਂ ਦੇ ਨਾਲ ਆਪਾਂ ਸਾਰੇ ਜਾਣੇ ਜੁੜੇ ਹੋਏ ਹਾਂ, ਚਾਹੇ ਉਹ ਕਿਸੇ ਦੇ ਵਿਆਹ ਦੀਆਂ ਯਾਦਾਂ ਹੋਣ, ਚਾਹੇ ਕਿ ਕੋਈ ਚੰਗੀਆਂ ਹੋਣ, ਮਾੜੀਆਂ ਹੋਣ, ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਝ ਘਟਦਾ, ਜੋ ਕੁਝ ਜੁੜ ਜਾਂਦਾ, ਮਨਫੀ ਹੋ ਜਾਂਦਾ, ਉਹ ਸਾਰੀਆਂ ਯਾਦਾਂ ਹੀ ਤਾਂ ਹੈ।
ਹੂੰ ਹਾਂਜੀ ਹਾਂਜੀ ਬਿਲਕੁਲ, ਹਾਂ। ਹੂੰ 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 ਜੀ ਹੂੰ ਹਾਂ ਬਿਲਕੁਲ। ਅੱਛਾ, ਮੈਂ ਤੁਹਾਨੂੰ ਪਤਾ ਯਾਦਾਂ ਦੀ ਗੱਲ ਕਰਦੇ ਹੋ ਤੇ ਮੱਕੀ ਦੀ ਰੋਟੀ ਖਾਧੀ ਨੂੰ ਕਿੰਨਾ ਕੁ ਚਿਰ ਹੋ ਗਿਆ ਤੇ ਕਿੰਨੀ ਕੁ ਪੁਰਾਣੀ ਯਾਦ ਹੈ ਇਹ ਦੱਸਿਓ ਜਰਾ।
ਹੂੰ ਤੇ ਯਾਰ ਪੁਰਾਣੀ ਕੀ ਆ, ਪਿਛਲੇ ਸਾਲ ਹੀ ਖਾਧੀ ਸੀ। ਤੇ ਵਿੱਚ ਵਿਚਾਲੇ ਜਦੋਂ ਪੇਟ ਖਰਾਬ ਹੋ ਜਾਵੇ ਉਦੋਂ ਵੀ ਕਹਿੰਦੇ ਮੱਕੀ ਦੀ ਰੋਟੀ ਖਾ ਲਓ, ਦਹੀਂ ਦੇ ਨਾਲ ਠੀਕ ਹੋ ਜਾਊਗਾ।
ਪਿਛਲੇ ਸਾਲ। ਹਾਂ ਹਾਂ
ਇਹ ਤਾਂ ਆਪੋ ਆਪਣੇ ਸਾਰੇ ਨੇ ਨੁਸਖੇ ਲੱਭੇ ਹੋਏ ਆ।
ਹਾਂ। ਅੱਛਾ, ਤੁਸੀਂ ਕਹਿੰਦੇ ਹੋ ਕਿ ਮੱਕੀ ਦੀ ਰੋਟੀ ਖਾਧਿਆਂ ਪੇਟ ਠੀਕ ਹੁੰਦਾ ਨਾ, ਪਰ ਜੋ ਅੱਜ ਕੱਲ੍ਹ ਹਿਸਾਬ ਚੱਲ ਰਿਹਾ, ਅੱਜ ਕੱਲ੍ਹ ਦੇ ਬੱਚੇ ਜੇ ਮੱਕੀ ਦੀ ਰੋਟੀ ਖਾ ਲੈਣ ਤਾਂ ਖਰਾਬ ਹੋ ਜਾਂਦਾ ਪੇਟ।
ਹੂੰ ਬਈ ਇਹ ਤਾਂ ਫਿਰ ਹੁਣ ਅੱਜ ਕੱਲ੍ਹ ਦੇ ਜੰਮਿਆਂ ਦੇ ਮਿਹਦੇ ਖਰਾਬ ਆ, ਤੇ ਹੁਣ ਇਹਨਾਂ ਦੇ ਮਿਹਦੇ ਕਿੱਥੋਂ ਚੇਂਜ ਕਰਾ ਦਈਏ? ਸਮਾਂ ਤਾਂ ਅਸੀਂ ਬੜਾ ਚੇਂਜ ਕਰ ਲਿਆ।
ਚੇਂਜ ਨਹੀਂ ਕਰ ਹੂੰ
ਅਸੀਂ ਤਾਂ ਇੱਥੋਂ ਤੱਕ ਕਿ ਪੈਰਾਂ ਦੇ ਨੋਹਾਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਸਾਰਾ ਕੁਝ ਹੀ ਚੇਂਜ ਕਰ ਦਿੱਤਾ।
ਹਾਂ ਬਿਲਕੁਲ।
ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਉਹ ਪਿਛਲੀ ਸਵਾਤ ਤੱਕ ਅਸੀਂ ਸਾਰਾ ਕੁਝ ਹੀ ਚੇਂਜ ਕਰ ਦਿੱਤਾ।
ਹੂੰ
ਵਿੱਚ ਵਿਚਾਲੇ ਬੇਬੇ ਬਾਪੂ ਰਹਿ ਗਏ, ਉਹ ਚੇਂਜ ਕਰ ਨਹੀਂ ਸਕਦੇ।
ਤੇ ਉਹ ਕਰ ਨਹੀਂ ਸਕਦੇ, ਉਹ ਕਰਨ ਜੋਗੇ ਨਹੀਂ, ਅਸੀਂ ਕਰ ਨਹੀਂ ਸਕਦੇ, ਉਹ ਕਰਨੇ ਚਾਹੀਦੇ ਵੀ ਨਹੀਂ ਗੇ।
ਹਾਂ ਹਾਂ,
ਉਹ ਗਿਆ ਤੇ ਮੈਂ ਕਹਿੰਦੀ ਘਰਾਂ ਦਾ ਤਾਣਾ ਬਾਣਾ ਸਭ ਕੁਛ ਹੀ ਹਿੱਲ ਜੂਗਾ।
ਬਿਲਕੁਲ ਬਿਲਕੁਲ।
ਅੱਛਾ, ਅਸੀਂ ਗੱਲ ਕਰਦੇ ਹਾਂ ਨਾ ਖਾਣੇ ਦੀ, ਅਗਰ ਖਾਣੇ ਸਾਡੇ ਬਦਲੇ ਨੇ ਤੇ ਖਾਣੇ ਬਣਾਉਣ ਦੇ ਤਰੀਕੇ ਵੀ ਬਦਲਨੇ ਨੇ। ਜਿੰਨਾ ਬਰਤਨਾਂ ਵਿੱਚ ਖਾਣਾ ਬਣਿਆ ਕਰਦਾ ਸੀ, ਅੱਜ ਉਹ ਬਰਤਨ ਬਦਲ ਗਏ ਨੇ, ਸਾਰੀ ਸ਼ੇਪ ਬਦਲ ਗਈ ਹੈ।
ਹੂੰ
ਜਿੱਦਾਂ ਪਹਿਲਾਂ ਕਿਤੇ ਪਹਿਲਾਂ ਦੁੱਧ ਕੜਨੇ ਰੱਖੇ ਜਾਂਦੇ ਸੀਗੇ, ਸਾਰਾ ਦਿਨ ਉਹ ਸਾਡੀਆਂ ਮਾਵਾਂ ਦਾਦੀਆਂ ਰੱਖ ਦਿੰਦੀਆਂ ਹੁੰਦੀਆਂ ਸੀਗੀਆਂ ਹਾਰੇ ਵਿੱਚ, ਉਹ ਧੂੰਆਂ ਜਿਹਾ ਨਿਕਲਦਾ ਰਹਿਣਾ, ਹੌਲੀ ਹੌਲੀ ਕੜਦਾ ਰਹਿਣਾ ਤੇ ਫਿਰ ਕਿਤੇ ਜਾ ਕੇ ਸਵੇਰ ਨੂੰ ਉਹਦੀ ਲੱਸੀ ਬਣਾਉਣੀ।
ਜੀ ਜੀ।
ਮੈਨੂੰ ਲੱਗਦਾ ਕਿ ਉਸ ਟਾਈਮ ਦੇ ਜਿਹੜੇ ਬਜ਼ੁਰਗ ਸੀ ਉਹ ਇਹੋ ਜਿਹੀਆਂ ਖੁਰਾਕਾਂ ਖਾਂਦੇ ਸੀ ਤਾਂ ਹੀ ਇੰਨੇ ਤੰਦਰੁਸਤ ਸੀਗੇ, ਰਿਸ਼ਟ ਪੁਸ਼ਟ ਸੀਗੇ।
ਹੂੰ
ਅੱਜ ਕੱਲ੍ਹ ਦਾ ਜੇ ਕੋਈ ਬੱਚਾ ਮੈਨੂੰ ਲੱਗਦਾ ਉਹ ਲੱਸੀ ਪੀ ਲਵੇ ਨਾ ਤੇ ਮੈਨੂੰ ਲੱਗਦਾ ਉਹੀ ਚੜ੍ਹਾਈ ਕਰ ਜਾਣਾ, ਮੈਨੂੰ ਲੱਗਦਾ।
ਦੇਖੋ, ਹਾਂ ਦੇਖੋ, ਇੱਦਾਂ ਨਾ ਕਹੋ, ਸੁੱਖ ਨਾਲ ਅੱਜ ਕੱਲ੍ਹ ਸਰਫੇ ਦੇ ਨਿਆਣੇ ਆ। ਤੇ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਉਹ ਹਾਰੇ ਵਾਲੀਆਂ ਗੱਲਾਂ, ਉਹ ਕਾੜਨੀ ਵਾਲੀਆਂ ਗੱਲਾਂ, ਉਹ ਕਿੱਥੇ ਇਹਨਾਂ ਨੂੰ ਭਾਉਂਦੀਆਂ?
ਨਹੀਂ ਮੈਂ ਹਾਂ ਹਾਂ ਹੂੰ
ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਹੈਂ ਵੀ ਉਹ ਭੜੋਲੀ ਕੀ ਹੁੰਦੀ ਹੈ, ਕੜਵੰਜੀ ਕੀ ਹੁੰਦੀ ਹੈ, ਮਧਾਣੀ ਕੀ ਹੁੰਦੀ ਹੈ, ਛੰਨਾ ਕੀ ਹੁੰਦਾ, ਉਹ ਇੱਦਾਂ ਦੀਆਂ ਚੀਜ਼ਾਂ ਤਾਂ ਉਹਨਾਂ ਨੂੰ ਪਤਾ ਹੀ ਕੱਖ ਨਹੀਂ, ਹੈ ਨਾ।
ਹਾਂ ਨਹੀਂ ਪਾਉਂਦੀ। ਹਾਂ ਹਾਂ ਹੂੰ ਹੂੰ ਕੀ ਹੁੰਦੀ ਹੈ? ਹਾਂ ਹੂੰ ਹਾਂ ਬਿਲਕੁਲ।
ਔਰ ਜਿਹੜੀ ਗੱਲ ਤੁਸੀਂ ਕਰਦੇ ਹੋ ਅਦਰੜਕੇ ਦੀ, ਵੀ ਉਹ ਦੁੱਧ ਜਿਹੜਾ ਉਹ ਰਾਤ ਨੂੰ ਜੰਮਣ ਲਾ ਦੇਣਾ, ਜਿਹੜਾ ਸਵੇਰੇ ਕੜ ਕੜ ਕੇ ਕਮਲਾ ਹੋਇਆ ਹੁੰਦਾ ਸਾਰੀ ਦਿਹਾੜੀ, ਉਹਨੂੰ ਜਾਗ ਲਾ ਕੇ ਸਵੇਰੇ ਜਦੋਂ ਦਹੀਂ ਨੂੰ ਭੰਨਣਾ, ਮੱਖਣ ਆਉਣ ਨੂੰ ਕਾਹਲਾ ਹੋਣਾ, ਦਹੀਂ ਵਿਚਾਰਾ ਲੱਸੀ ਬਣਨ ਨੂੰ ਕਾਹਲਾ ਹੋਣਾ, ਤੇ ਉਹ ਪਾ ਕੇ ਮਾਵਾਂ ਨੇ ਛੰਨੇ ਦੇ ਵਿੱਚ ਦੇ ਦੇਣਾ ਤੇ ਪੀ ਕੇ ਲੈ ਕੇ ਇੱਕ ਡਕਾਰ ਚੰਗਾ ਰੱਜਵਾਂ ਜਿਹਾ, ਤੇ ਅੱਧੀ ਦਿਹਾੜੀ ਬੰਦਾ ਕੰਮ ਕਰ ਲੈਂਦਾ ਹੁੰਦਾ ਸੀਗਾ।
ਹੂੰ ਹਾਂਜੀ ਹਾਂਜੀ। ਹੂੰ ਹਾਂ, ਬਾਅਦ 'ਚ ਅਨਕਰਨ ਹਾਂ ਕਰਨਾ ਹਾਂ ਨਾ ਜੀ ਜੀ
ਤੇ ਅੱਜ ਕੱਲ੍ਹ ਦੇ ਨਿਆਣੇ ਤੋਂ ਸਹਾਰ ਨਹੀਂ ਸਕਦੇ।
ਬਿਲਕੁਲ ਜੀ ਬਿਲਕੁਲ। ਹੂੰ
ਤੇ ਨਾਲੇ ਸਾਡੇ ਉਹ ਸਾਰੀਆਂ ਚੀਜ਼ਾਂ ਬਦਲ ਗਈਆਂ, ਸਾਰਾ ਸਿਸਟਮ ਬਦਲ ਗਿਆ, ਕਿਉਂਕਿ ਹੁਣ ਤੁਹਾਡੇ ਵਰਗੇ ਜਿਹੜੀਆਂ ਨਵੀਆਂ ਨਵੀਆਂ ਆ ਗਈਆਂ, ਉਹਨਾਂ ਨਵੀਆਂ ਨੇ ਆਉਂਦੀਆਂ ਨੇ ਪੂਛਾਂ ਜਗਾਤੀਆਂ।
ਬਦਲ ਗਈਆਂ ਬਿਲਕੁਲ। ਹੂੰ ਅੱਛਾ ਅੱਛਾ ਅੱਛਾ, ਇਹ ਬਲੇਮ ਸਾਡੇ ਤੇ ਆ।
ਤੁਹਾਡੇ ਤੇ ਹੀ ਹੈ ਜੀ ਮਹਾਰਾਜ।
ਲੈ।
ਦੇਖੋ ਮੇਰੀ ਗੱਲ ਸੁਣ ਲਓ, ਸਾਡੀ ਬੇਬੇ ਦੇ ਦਾਜ ਦੇ ਵਿੱਚ ਪਿੱਤਲ ਦੇ ਭਾਂਡੇ ਸੀ, ਠੀਕ ਹੈ, ਤੇ ਮੰਨ ਲਓ ਕਿਤੇ ਹੋਰ ਦੋ ਚੌਂ ਸਾਲਾਂ ਨੂੰ ਕਿਤੇ ਤੁਹਾਡਾ ਵਿਆਹ ਹੋ ਜਾਵੇ ਤੇ ਜਾਂ ਛੇ ਮਹੀਨੇ ਹੋ ਜਾਵੇ, ਤੁਸੀਂ ਤਾਂ ਪਿੱਤਲ ਦਾ ਇੱਕ ਭਾਂਡਾ ਵੀ ਨਹੀਂ ਲੈ ਕੇ ਜਾਣਾ।
ਹੂੰ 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 ਉਹ ਲੈ ਕੇ ਜਿਹੜਾ ਮੈਂ ਕਹਿੰਦੀ ਜੀ ਅਸੀਂ ਦਾਜ ਦੂਜ ਲਿਜਾਣੇ ਹੀ ਬੰਦ ਕਰਤੇ, ਅਸੀਂ ਨਹੀਂ ਲੈ ਕੇ ਜਾਂਦੇ।
ਇਹ ਦਾਜ ਨਹੀਂ ਸੀਗਾ, ਇਹ ਦਾਜ ਨਹੀਂ ਸੀਗਾ, ਨਹੀਂ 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 ਨਹੀਂ, ਭਾਂਡੇ, ਲੀੜੇ, ਮੰਜੇ, ਬਿਸਤਰੇ ਇਹ ਦਾਜ 'ਚ ਨਹੀਂ ਆਉਂਦੇ।
ਭਾਂਡੇ ਤਾਂ ਦਾਜ ਚ ਹੀ ਆਉਂਦੇ ਸੀ। ਹੂੰ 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 ਚਲੋ ਜੀ, ਤੁਹਾਡਾ ਕਿਹਾ ਸਿਰ ਮੱਥੇ, ਫਿਰ ਜੇ ਕਹਿੰਦੇ ਮੰਨ ਲੈਂਦੇ ਹਾਂ ਫਿਰ ਉਹ ਅਸੀਂ।
ਹਾਂ ਹਾਂ, ਹੁਣ ਦੇਖੋ ਉਹਨਾਂ ਸਮੇਂ ਦੇ ਵਿੱਚ ਬੀਬੀਆਂ, ਕਾਰਨ ਪਤਾ ਕੀ ਹੁੰਦਾ ਸੀ?
ਹੂੰ ਹੂੰ
ਇੱਕ ਗਾਣਾ ਸੁਣਿਆ ਜਗਮੋਹਨ ਕੌਰ ਜੀ ਦਾ, ਬਾਪੂ ਵੇ ਅੱਡ ਹੁੰਨੀ ਆ, ਇੱਕ ਮੈਂ ਲੈ ਦੇ ਇੱਕ ਗਾਂ ਲੈ ਦੇ, ਦੋ ਬਲਦ ਟੱਲੀਆਂ ਵਾਲੇ ਵੇ, ਹੈਨਾ।
ਹੂੰ ਹਾਂਜੀ ਹਾਂਜੀ ਐ ਦੇ ਹਾਂ
ਹੁਣ ਦੇਖੋ ਉਹ ਜੇ ਮੱਝ ਮੰਗਦੀ ਆ, ਗਾਂ ਮੰਗਦੀ ਆ, ਬਲਦ ਮੰਗਦੀ ਆ, ਅੱਡ ਹੋਣ ਦੇ ਬਾਅਦ ਅੱਡ ਹੋਣਾ ਕੁੱਲ ਦੁਨੀਆ ਦਾ ਦਸਤੂਰ ਰਿਹਾ, ਠੀਕ ਹੈ ਨਾ।
ਹੂੰ ਹਾਂ, ਸੁਭਾਵਿਕ ਹੈ ਜੀ, ਸੁਭਾਵਿਕ ਹੈ। ਹੂੰ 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 ਹੂੰ
ਸੁਭਾਵਿਕ ਆ ਵੀ ਜਦੋਂ ਜਦੋਂ ਟੱਬਰ ਵੱਧਦੇ ਆ ਫਿਰ ਸੌ ਇੱਕ ਦੂਸਰੇ ਦੇ ਵਿੱਚ ਵਿਚਾਲੇ ਗੱਲਾਂ ਬਾਤਾਂ ਹੁੰਦੀਆਂ, ਫਿਰ ਉਹ ਅੱਡ ਹੋ ਜਾਂਦੇ। ਹੁਣ ਜਿਹੜੀ ਮੱਝ ਆ, ਗਾਂ ਆ, ਉਹਨੇ ਆਪਣਾ ਦੁੱਧ ਚੋਣਾ ਆ, ਕੁਛ ਆਪਣੇ ਲਈ ਰੱਖੂਗੀ, ਕੁਝ ਵੇਚੂਗੀ, ਆਪਣਾ ਗੁਜ਼ਾਰਾ ਕਰੂ।
ਹੂੰ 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 ਵੇਚੂਗੀ ਹਾਂ। ਆ ਫਿਰ ਉਹ ਦੁੱਧ ਜਿਹੜਾ ਵੇਚੂਗੀ ਵੀ, ਚਲੋ ਕਮਾਈ ਵੀ ਆਊਗੀ ਹੈ ਨਾ, ਫਿਰ ਉਹ ਹਾਰੇ ਵਿੱਚ ਕੜਨਾ ਵੀ ਰੱਖੂਗੀ।
ਹਾਂ
ਅੱਛਾ ਜੋਗੀ ਜੀ, ਮੈਨੂੰ ਬੜੀਆਂ ਸੋਹਣੀਆਂ ਲਾਈਨਾਂ ਯਾਦ ਆ ਰਹੀਆਂ ਆ।
ਹਾਂ ਹੂੰ
ਕਹਿੰਦੇ ਵਿੱਚ ਕਾੜਨੀ ਸਾਰਾ ਦਿਨ ਦੁੱਧ ਕੱਢਦੇ ਹੁੰਦੇ ਸੀ, ਰਾਤ ਪੈਣੀ ਤਾਂ ਉੜਦੇ ਜੁਗਨੂੰ ਫੜਦੇ ਹੁੰਦੇ ਸੀ, ਸਾਂਝੇ ਫੁਲਕੇ ਲਾਉਣੇ ਜਾ ਕੇ ਵਿੱਚ ਤੰਦੂਰਾਂ ਦੇ, ਨਾ ਉਹ ਰਹੀਆਂ ਪਿੱਪਲਾਂ ਤੇ ਨਾ ਰਹੇ ਝੁੰਡ ਖਜੂਰਾਂ ਦੇ। ਉਹ ਸਾਰਾ ਕੁਛ ਹੀ ਬਦਲ ਗਿਆ ਨਾ, ਕੁਛ ਨਹੀਂ ਉੱਦਾਂ ਦਾ ਰਹਿ ਗਿਆ।
ਆਹ ਬਦਲ ਗਿਆ।
ਮੈਨੂੰ ਲੱਗਦਾ ਕਿ ਆ ਅਲਫਾਜ਼ ਆ ਲਫ਼ਜ਼ ਵੀ ਮੈਨੂੰ ਲੱਗਦਾ ਕਿ ਅੱਜ ਦੀ ਜਨਰੇਸ਼ਨ ਨੂੰ ਸਮਝ ਨਹੀਂ ਆਉਣੇ ਹੈਗੇ।
ਮੈਂ ਕਿਹਾ ਜੀ ਉਹ ਕਹਿੰਦੇ ਹੋਣੇ ਵੀ ਇਹ ਕੁੜੀ ਨੇ ਪਤਾ ਨਹੀਂ ਅੱਜ ਖਰੇ ਦਵਾਈ ਨਹੀਂ ਖਾਧੀ ਵੀ ਕਿੱਦਾਂ ਦੀਆਂ ਗੱਲਾਂ ਕਰ ਰਹੀ ਆ।
<laughs> ਦਵਾਈ ਨਹੀਂ ਜੀ, ਅਸੀਂ ਲੱਸੀ ਪੀਣ ਵਾਲੇ ਆ, ਦਵਾਈਆਂ ਨਹੀਂ ਅਸੀਂ ਖਾਂਦੇ।
ਦੇਖੋ ਗੱਲ ਇਹ ਆ, ਸੱਚਮੁੱਚ ਜੱਸੀ ਜੀ, ਜਿਹੜੀਆਂ ਤੁਸੀਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਨਾ, ਉਹ ਇੱਕ ਗਾਣਾ ਬੜਾ ਮਨਮੋਹਨ ਵਾਰਸ ਜੀ ਦਾ ਮੈਨੂੰ ਚੰਗਾ ਲੱਗਦਾ, ਉਹ ਹੱਸਦੀ ਦੇ ਫੁੱਲ ਕਿਰਦੇ।
ਹਾਂ ਜੀ। ਹੂੰ ਹੂੰ
ਜਦੋਂ ਪੰਜਾਬਣ ਕੋਈ ਚੰਗੀਆਂ ਚੰਗੀਆਂ ਗੱਲਾਂ ਕਰਦੀ ਨਾ, ਭਰ ਭਰ ਕੇ ਲਿਆਉਂਦੀ ਆ ਲਫ਼ਜ਼, ਕਾੜਨੀਆਂ, ਹਾਰੇ, ਉਹ ਖਜੂਰਾਂ, ਉਹ ਇੱਦਾਂ ਉਹ ਸੋਹਣੇ ਲੱਗਦੇ ਆ, ਸੁਣਨ ਨੂੰ ਵੀ ਚੰਗੇ ਲੱਗਦੇ।
ਹਾਂਜੀ ਹਾਂ ਜੀ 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 ਜੀ
ਹੁਣ ਕਾਰਨ ਇਹ ਹੈ ਸਾਡੇ ਉਹ ਭਾਂਡੇ, ਸਭ ਤੋਂ ਪਹਿਲਾਂ ਸਾਡੇ ਰਸੋਈਆਂ ਜਿਹੜੀਆਂ, ਰਸੋਈਆਂ ਦੀ ਰੂਪਰੇਖਾ ਬਦਲ ਗਈ।
ਹੂੰ ਜੀ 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 ਬਿਲਕੁਲ ਜੀ। ਹੂੰ
ਰਸੋਈਆਂ ਦੇ ਵਿੱਚ ਜਿਹੜੀਆਂ ਫਿਰਨ ਵਾਲੀਆਂ, ਘੁੰਮਣ ਵਾਲੀਆਂ ਬੀਬੀਆਂ, ਪਕਾਉਣ ਵਾਲੀਆਂ, ਉਹਨਾਂ ਦੀ ਸੂਰਤ ਬਦਲ ਗਈ।
ਹਾਂਜੀ ਹਾਂਜੀ ਉਹ ਵੀ ਬਦਲ ਗਈ ਬਿਲਕੁਲ। ਹੂੰ
ਸਾਡੇ ਮੈਂ ਆਪਣੇ ਜੇ ਘਰ ਦੀ ਰਸੋਈ ਦੀ ਗੱਲ ਕਰਾਂ, ਛੋਟੀ ਜਿਹੀ ਰਸੋਈ ਉਹਦੇ ਵਿੱਚ ਚਿਮਣੀ, ਚਿਮਣੀ ਦੇ ਹੇਠਾਂ ਬਣੇ ਹੋਏ ਚੁੱਲ੍ਹੇ ਤੇ ਚੁੱਲ੍ਹੇ ਨਾਲ ਹੀ ਛੋਟੀਆਂ ਜਿਹੀਆਂ ਉਹ ਤਾਕੀਆਂ ਜਿਹੀਆਂ, ਉਹਨਾਂ ਦੇ ਵਿੱਚ ਪਏ ਹੋਏ ਦਾਲਾਂ, ਚਾਹ ਪੱਤੀ, ਖੰਡ, ਉਹਦੇ ਡੱਬੇ, ਅਚਾਰ ਦਾ ਮਰਤਬਾਨ, ਦੇਸੀ ਘਿਓ ਦਾ ਮਰਤਬਾਨ ਤੇ ਉਹ ਡੋਲੀ ਜਿਹੀ ਜਿਹਦੇ ਵਿੱਚ ਦੁੱਧ ਪਿਆ ਹੋਣਾ ਜਾਂ ਕੁਛ ਵੀ ਆ, ਆਹ ਚੀਜ਼ ਹੁੰਦੀ ਸੀ।
ਹੂੰ ਜੀ, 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 ਜੀ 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 ਹਾਂ, ਹੂੰ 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 ਹਾਂ।
ਅੱਜ ਕੱਲ੍ਹ ਉਸ ਚੀਜ਼ ਨੇ ਬੜਾ ਕੀ ਕਹਿੰਦੇ ਆ ਸੰਤਾਪ ਹੰਢਾਇਆ ਵਿਚਾਰੀ ਨੇ।
ਜੀ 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 ਹਾਂਜੀ, ਬਿਲਕੁਲ।
ਉਹ ਹੁਣ ਘਰਾਂ ਤੋਂ ਬਾਹਰ ਹੋ ਗਈ, ਡੋਲੀਆਂ ਵੀ ਉਹ ਖਤਮ ਹੋ ਗਈਆਂ, ਉਹ ਚਿਮਣੀਆਂ ਵੀ ਖਤਮ ਹੋ ਗਈਆਂ, ਉਹ ਡੱਬੇ ਵੀ ਖਤਮ ਹੋ ਗਏ।
ਹੂੰ, ਖਤਮ ਹੋ ਗਈਆਂ। ਹੂੰ ਹੂੰ
ਅੱਜ ਕੱਲ੍ਹ ਤਾਂ ਇਟਾਲੀਅਨ ਕਿਚਨਾਂ ਬਣਨ ਲੱਗ ਪਈਆਂ।
ਬਿਲਕੁਲ ਜੀ, ਕਿਉਂਕਿ ਅਸੀਂ ਨਾ ਵਿਦੇਸ਼ਾਂ 'ਚ ਬਹੁਤ ਰਹੇ ਆ।
ਹਾਂ,
ਸਾਡੀਆਂ ਪੀੜ੍ਹੀ, ਵੈਸੇ ਸਾਡੇ ਵਾਲੀ ਪੀੜ੍ਹੀ ਤਾਂ ਖਾਸ ਤੌਰ ਤੇ, ਪਿਛਲੀਆਂ ਪੀੜ੍ਹੀਆਂ ਵਿਦੇਸ਼ਾਂ 'ਚ ਬਹੁਤ ਰਹੀਆਂ।
ਹੂੰ,
ਸਾਰੇ ਨਕਸ਼ੇ, ਸਾਰਾ ਆਬੋ ਹਵਾ ਵੀ ਮੈਂ ਕਹਿੰਦੀ ਉੱਥੋਂ ਵਾਲਾ ਇੱਥੇ ਲਿਆਂਦਾ, ਉਹਦੇ ਹਿਸਾਬ ਨਾਲ ਢਾਲ ਲਿਆ ਸਾਰਾ ਕੁਛ।
ਇੱਥੇ ਭਾਂਡੇ ਵੀ ਉਹ ਸਾਡੀਆਂ ਜਿਹੜੀਆਂ ਮਾਵਾਂ ਸੀ ਨਾ, ਜਿਹਨਾਂ ਦੇ ਕੋਲ ਪਿੱਤਲ ਦੇ ਭਾਂਡੇ ਹੁੰਦੇ ਸੀਗੇ, ਉਹ ਉਹ ਵੀ ਸਾਰੇ ਬਦਲ ਗਏ।
ਹੂੰ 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 ਹਾਂਜੀ।
ਪਿੱਤਲ ਦੀਆਂ ਪਰਾਤਾਂ ਨਹੀਂ ਰਹੀਆਂ, ਉਹ ਤਵੇ ਨਹੀਂ ਰਹੇ, ਉਹ ਕੜਾਈਆਂ ਨਹੀਂ ਰਹੀਆਂ, ਉਹ ਕੀ ਕਹਿੰਦੇ ਹੁੰਦੇ ਆ ਜੋ ਉਹਨਾਂ ਦੇ ਕੌਲੀਆਂ, ਛੰਨੇ, ਗਲਾਸ।
ਹੂੰ, ਹਾਂਜੀ, ਹਾਂ, ਹੂੰ ਹੂੰ
ਕੰਗਣੀ ਵਾਲਾ ਕਿਸੇ ਨੂੰ ਗਲਾਸ ਕਹਿ ਦਿਓ ਤੇ ਮੂੰਹ ਤੇ ਮੁਰਦੇ ਹਾਣੀ ਆ ਜਾਂਦੀ ਵੀ ਯਾਰ ਸਾਨੂੰ ਪੁੱਛ ਕੀ ਲਿਆ।
ਉਹ ਪਤਾ ਕੀ, ਹੁਣ ਗੀਤਾਂ ਵਿੱਚ ਰਹਿ ਗਿਆ, ਮੈਨੂੰ ਨਹੀਂ ਲੱਗਦਾ ਕਿ ਅਸਲੀ ਕਿਸੇ ਨੇ ਦੇਖਿਆ ਵੀ ਹੋਣਾ।
ਮੈਂ ਕਿਹਾ ਜੇ ਕਿਸੇ ਨੇ ਦੇਖਿਆ ਕਿ ਉਹਨੇ ਉਹਨੇ ਵਿੱਚ ਉਹ ਕੰਗਣੀ ਵਾਲੇ ਗਲਾਸ ਦੇ ਵਿੱਚ ਲੱਸੀ ਪਾ ਕੇ ਤੇ ਬੰਦਾ ਉਹ ਚੱਲ ਹੀ ਨਹੀਂ ਸਕਦਾ ਅੱਜ ਕੱਲ੍ਹ ਦੇ ਅਜੋਕੇ ਸਮੇਂ ਦਾ, ਹੈ ਨਾ।
ਚੱਲ ਨਹੀਂ ਸਕਦਾ। ਹਾਂਜੀ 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 ਹਾਂਜੀ
ਹੁਣ ਉਹ ਜਿਹੜੀਆਂ ਚੀਜ਼ਾਂ ਉਹ ਸਾਰੀਆਂ ਘਰਾਂ ਦੇ ਵਿੱਚੋਂ ਸਾਡੇ ਗਾਇਬ ਹੋ ਗਈਆਂ।
ਹੂੰ, ਹੋ ਗਈਆਂ ਗਾਇਬ।
ਸਾਡੇ ਘਰਾਂ ਦੀਆਂ ਰਸੋਈਆਂ ਦੇ ਵਿੱਚ ਅੱਜ ਕੱਚ ਆ, ਅੱਜ ਚੀਨੀ ਆ, ਸਟੀਲ ਆ, ਐਲੂਮੀਨੀਅਮ ਆ, ਹੈ ਨਾ, ਹੋਰ ਬਹੁਤ ਸਾਰੀਆਂ ਚੀਜ਼ਾਂ।
ਹੂੰ ਹੂੰ ਨਹੀਂ ਹੈ, ਹਾਂ, ਸਟੀਲ ਆ, ਹੂੰ, ਮਿਨੀਮਮ, ਹਾਂਜੀ, ਹਾਂ, ਹੂੰ
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਐਲੂਮੀਨੀਅਮ ਹੈ, ਐਲੂਮੀਨੀਅਮ ਦੇ ਵਿੱਚ ਤੁਸੀਂ ਖਾਣਾ ਪਕਾਉਂਦੇ ਹੋ, ਉਹ ਖਾਣਾ ਪਕਾ ਕੇ ਤੁਸੀਂ ਕਹਿੰਦੇ ਹੋ ਨਾ ਕਿ ਸਾਡੇ ਮਨ ਤੱਕ ਦਾ ਰਸਤਾ ਪੇ ਪੇਟ ਥਾਣੀ ਜਾਂਦਾ ਹੈ, ਤੇ ਉਹ ਤੁਹਾਡੇ ਮਨ ਤੱਕ ਦਾ ਰਸਤਾ ਨਹੀਂ ਹੈਗਾ, ਉਹ ਤੁਹਾਡੇ ਮਰਨ ਤੱਕ ਦਾ ਰਸਤਾ ਆ, ਹੈ ਨਾ।
ਹੂੰ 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 ਦੱਸ। ਜੀ ਜੀ ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਉਹ ਉਹਦੇ ਵਿੱਚ ਜੋ ਕੈਮੀਕਲ ਰਿਐਕਸ਼ਨ ਹੁੰਦੇ ਆ, ਜੋ ਉਹਨਾਂ ਭਾਂਡਿਆਂ ਦੇ ਵਿੱਚ ਅਸੀਂ ਉਹ ਖਾਣਾ ਪਕਾਉਂਦੇ ਆ, ਦੇਖੋ ਉਹਨਾਂ ਦੇ ਵਿੱਚ ਉਹਨਾਂ ਖਾਣਾ ਪੱਕਦਾ ਨਹੀਂ ਹੈਗਾ, ਉਹ ਉੱਥੇ ਉਹ ਪੱਕਦਾ ਨਹੀਂ ਹੈਗਾ, ਉੱਥੇ ਤਾਂ ਸਿਰਫ ਉਹ ਬਣਦਾ ਆ।
ਹਾਂ, ਹੂੰ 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 ਹਾਂਜੀ ਹਾਂਜੀ ਹੂੰ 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 ਬਣਦਾ ਜੋਗੀ ਜੀ ਕਿਸੇ ਹੂੰ
ਪੱਕਦਾ ਤਾਂ ਉਹਨਾਂ ਸਮਿਆਂ ਦੇ ਵਿੱਚ ਹੁੰਦਾ ਸੀ ਜਦੋਂ ਤੌੜੀਆਂ ਦੇ ਵਿੱਚ ਦਾਲਾਂ ਰਿੱਝਦੀਆਂ ਹੁੰਦੀਆਂ ਸੀਗੀਆਂ।
ਰਿੱਝ, ਹਾਂ, ਉਹੀ ਮੈਂ ਗੱਲ ਕਰਨ ਲੱਗੀ ਸੀ ਪਹਿਲਾਂ। ਹੁਣ ਨਾ ਸਾਡੇ ਤਕਰੀਬਨ ਤਕਰੀਬਨ ਹਰ ਖਾਣਾ ਕੁੱਕਰ 'ਚ ਹੀ ਬਣਦਾ।
ਹਾਂ,
ਮੈਂ ਕਹਿੰਦੀ ਭਿੰਡੀਆਂ ਵੀ ਕੁੱਕਰ 'ਚ ਬਣਨ ਲੱਗ ਗਈਆਂ, ਜਿੱਦਾਂ ਦੇ ਹਾਲ ਹੋ ਗਏ ਨੇ।
ਤੇਰਾ ਭਲਾ ਹੋ ਜਾਏਗਾ, ਤੁਸੀਂ ਤਰੀ ਵਾਲੀਆਂ ਨਾ ਬਣਾਉਣ ਲੱਗ ਪਿਓ।
ਮੈਂ ਦੇਖੀਆਂ ਜੀ, ਮੈਂ ਕੁੜੀਆਂ ਦੇਖੀਆਂ ਬਣਾਉਂਦੀਆਂ, ਹਾਲਾਂਕਿ ਇਸ ਗੱਲ ਦਾ ਕੋਈ ਮੇਲ, ਭਿੰਡੀਆਂ ਤੇ ਕੁੱਕਰ ਅਲੱਗ-ਅਲੱਗ ਚੀਜ਼ਾਂ, ਮੈਂ ਕੁੜੀਆਂ ਦੇਖੀਆਂ ਇਦਾਂ ਬਣਾਉਂਦੀਆਂ।
ਹਾਂ ਹਾਂ ਹਾਂ
ਪਰ ਕਿਸੇ ਟਾਈਮ ਦੇਖੋ ਸਾਗ ਬਣਨ ਵਾਸਤੇ ਕੋਈ ਹੋਰ ਬਰਤਨ, ਦਾਲ ਬਣਨ ਵਾਸਤੇ ਹੋਰ ਬਰਤਨ, ਅਗਰ ਅਸੀਂ ਕੜਾਹ ਪ੍ਰਸ਼ਾਦ ਬਣਾਉਣਾ ਉਹਦੇ ਵਾਸਤੇ ਹੋਰ ਬਰਤਨ।
ਜੀ, ਬਿਲਕੁਲ। ਸੁੱਚੇ ਭਾਂਡੇ ਰੱਖੇ ਜਾਂਦੇ ਹੁੰਦੇ ਸੀਗੇ, ਹਨਾ।
ਬਿਲਕੁਲ ਜੀ।
ਕਿਤੇ ਪੰਜਾਂ ਸਿੱਖਾਂ ਨੂੰ ਕਿਸੇ ਨੇ ਕੋਈ ਪ੍ਰਸ਼ਾਦਾ ਛਕਾਉਣਾ ਹੋਵੇ, ਬਹੁਤ ਸਾਡੇ ਅੱਜ ਕੱਲ੍ਹ ਤਾਂ ਇਹ ਵੀ ਰੁਝਾਨ ਘਟਦਾ ਜਾ ਰਿਹਾ।
ਹੂੰ ਹੂੰ ਹੂੰ
ਇਹ ਬਹੁਤਿਆਂ ਪੜ੍ਹਿਆਂ ਲਿਖਿਆਂ ਨੇ ਸਾਡੀਆਂ ਉਹ ਰਵਾਇਤਾਂ ਜਿਹੜੀਆਂ ਨਾ ਉਹ ਖਤਮ ਕਰ ਦਿੱਤੀਆਂ।
ਖਤਮ ਕਰਤੀਆਂ, ਕਰ ਦਿੱਤੀਆਂ, ਹਾਂ।
ਜਦੋਂ ਕਿਤੇ ਕੋਈ ਨਵੀਆਂ ਕਣਕਾਂ ਆ ਜਾਣੀਆਂ, ਘਰ ਦੇ ਵਿੱਚ ਅਰਦਾਸਾਂ ਕਰਨੀਆਂ, ਪਹਿਲੀ ਗੱਲ ਤਾਂ ਕਣਕ ਦੇ ਬੋਲ ਦੇ ਉੱਪਰ ਦੀਵਾ ਜਗਾਉਣਾ, ਹਨਾ, ਸੁੱਖਾਂ ਅਰਦਾਸਾਂ ਕਰਕੇ ਦਾਤੀਆਂ ਦੀ ਪੂਜਾ ਕਰਕੇ ਕਣਕਾਂ ਵੱਢਣੀਆਂ, ਕਣਕਾਂ ਲੈ ਕੇ ਘਰ ਆਉਣੀਆਂ ਤੇ ਫਿਰ ਸਾਰਿਆਂ ਨੇ ਕਹਿਣਾ ਕਿ ਭਾਈ ਜਾਂ ਤਾਂ ਫਿਰ ਆਪਾਂ ਕੋਈ ਪਾਠ ਕਰਾ ਲਈਏ ਤੇ ਜਾਂ ਫਿਰ ਆਪਾਂ ਪੰਜਾਂ ਸਿੱਖਾਂ ਨੂੰ ਪ੍ਰਸ਼ਾਦਾ ਛਕਾ ਦਈਏ।
ਹੂੰ, ਬਿਲਕੁਲ, ਹਾਂਜੀ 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 ਹਾਂ, ਜੀ। ਹਾਂਜੀ ਹਾਂਜੀ। ਜੀ ਜੀ ਜੀ।
ਉਹਨਾਂ ਦੇ ਸਿੰਘਾਂ ਦੇ ਭਾਂਡੇ ਵੱਖਰੇ ਹੋਣੇ, ਸੁੱਚੇ ਹੋਣੇ, ਸਿਰਫ ਉਹਨਾਂ ਵਾਸਤੇ ਸਾਲ ਬਾਅਦ ਜਾਂ ਛੇ ਮਹੀਨੇ ਕੱਢਣੇ, ਹਨਾ।
ਹੂੰ ਹੂੰ। ਬਿਲਕੁਲ ਰੱਖਿਆ। ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਤਾਂ ਜੋ ਆਵੇ ਸੋ ਰਾਜੀ ਜਾਵੇ, ਜਿਹੜਾ ਮਰਜ਼ੀ ਇੱਕੋ ਹੀ ਭਾਂਡਿਆਂ ਦੇ ਵਿੱਚ ਤੁਸੀਂ ਉੱਥੇ ਹੀ ਸਾਰਾ ਕੁਝ ਬਣਾਈ ਜਾਂਦੇ ਹੋ।
ਜੀ ਜੋ ਹਾਂ ਚੱਲੀ ਜਾਂਦਾ। ਹੂੰ।
ਸਾਡੇ ਦੇ ਵਿੱਚ ਕੋਈ ਸੁੱਚਮਤਾ ਹੀ ਨਹੀਂ ਰਹਿ ਗਈ, ਹਨਾ।
ਇਹ ਰਹਿ ਗਈ ਸੁੱਚਮਤਾ। ਕਿਸੇ ਟਾਈਮ ਤਾਂ ਹੁਣ ਚਲੋ ਫਰਸ਼ ਪੈ ਗਏ, ਪੱਥਰ ਲੱਗ ਗਏ, ਟਾਈਲਸ ਲੱਗ ਗਈਆਂ, ਉਸ ਟਾਈਮ ਤਾਂ ਸਾਫ਼ ਕਰਕੇ ਨਾ ਗੋਹਾ ਫੇਰਿਆ ਜਾਂਦਾ ਸੀ ਨਾ, ਉਹਨੂੰ ਸੁੱਚਮਤਾ ਕਹੀ ਜਾਂਦੀ ਸੀ।
ਹਾਂ, ਸੁੱਚਮਤਾ ਕਹਿੰਦੇ ਹੁੰਦੇ ਸੀਗੇ ਵੀ ਭਾਈ ਚੰਗੀ ਤਰ੍ਹਾਂ ਕਰ ਲਿਆ ਬੀਬੀ ਦੇ।
ਹਾਂ ਤਾਂ ਉਹ ਅੱਜ ਕੱਲ੍ਹ ਦੀ ਸਟਿੰਕ ਆਉਂਦੀ ਹੈ, ਬਦਬੂ ਆਉਂਦੀ ਹੈ, ਅੱਜ ਕੱਲ੍ਹ ਉਹ ਚੀਜ਼ ਹੋ ਗਈ ਹੈ ਨਾ।
ਹਾਂ, ਦੇਖੋ, ਪਰ ਗੱਲ ਇਹ ਹੈ ਕਿ ਉਹਨਾਂ ਸਮੇਂ ਦੇ ਵਿੱਚ ਜਦੋਂ ਬੀਬੀਆਂ ਦੇ ਕੋਲ ਕੱਚੇ ਹੁੰਦੇ ਸੀਗੇ ਉਹ ਆਪਣੇ ਚੌਂਕੇ ਚੁੱਲ੍ਹੇ, ਉਦੋਂ ਤੁਸੀਂ ਕਾਕਰੋਚ ਨਹੀਂ ਸੀ ਦੇਖੇ, ਨਹੀਂ ਦੇਖੇ ਸੀ ਨਾ?
ਚੌਂਕੇ ਜੀ। ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਨਹੀਂ ਦੇਖੇ। ਹਾਂ।
ਉਦੋਂ ਤੁਸੀਂ ਕੋਈ ਹੋਰ ਤਰ੍ਹਾਂ ਦੀਆਂ ਕੋਈ ਜੀਵ ਜੰਤੂ ਜਾਂ ਨਹੀਂ ਸੀ ਦੇਖੇ।
ਹੂੰ।
ਉਦੋਂ ਤੁਸੀਂ ਕੀ ਦੇਖਦੇ ਹੁੰਦੇ ਸੀ? ਚੂਹੇ।
ਚੂਹੇ, ਹਾਂਜੀ ਹਾਂ।
ਚੂਹੇ ਕਿਉਂ? ਚੂਹਾ ਜਿੱਥੇ ਹੈਗਾ ਉੱਥੇ ਕਹਿਣ ਦਾ ਮਤਲਬ ਇਹ ਹੈਗਾ ਕਿ ਇੱਥੇ ਅਨਾਜ ਹੈਗਾ।
ਮਤਲਬ ਉੱਥੇ ਉਹ ਵੀ ਹੈਗਾ ਤਾਂ ਉੱਥੇ ਉਹ ਵੀ ਹੈਗਾ। ਕਿਸੇ ਬਜ਼ੁਰਗ ਨੇ ਇਹ ਗੱਲ ਕਹੀ ਸੀ ਹੈ ਨਾ, ਕੋਈ ਗੱਲ ਕਿਤੇ ਕਹਿੰਦੇ ਜੀ ਉਹ ਕਿਸੇ ਕੁੜੀ ਦੀ ਗੱਲ ਹੋਵੇ, ਕਹਿੰਦੇ ਜੀ ਮਤਲਬ ਇਕਨੋਮਿਕਲੀ ਆਰਥਿਕ ਪੱਧਰ ਤੋਂ ਥੋੜਾ ਪਰਿਵਾਰ ਨਹੀਂ ਹੇਠਾਂ ਸੀ ਹੈ ਨਾ, ਉਹਨਾਂ ਨੇ ਆ ਕੇ ਬਸ ਕਹਿੰਦੇ ਜੀ ਸੌ ਦੀ ਮੈਂ ਤੁਹਾਨੂੰ ਇੱਕ ਸੁਣਾਉਣਾ।
ਹਾਂ ਹਾਂ
ਅੱਛਾ ਜੀ ਕੀ ਕਹਿੰਦੇ, ਉੱਥੇ ਉਹ ਵੀ ਹੈ ਨਹੀਂ ਤੇ ਉੱਥੇ ਉਹ ਵੀ ਹੈ ਨਹੀਂ, ਮਤਲਬ ਤੇ ਚੂਹੇ ਵੀ ਹੈ ਨਹੀਂ, ਹੁਣ ਚੂਹੇ ਹੈ ਨਹੀਂ ਸਮਝ ਲਓ ਫਿਰ ਅਨਾਜ ਤਾਂ ਆਪੇ ਹੀ ਹੈ ਨਹੀਂ ਗਾ, ਆਪੇ ਹੈ ਨਹੀਂ।
ਹੂੰ ਹਾਂ, ਤੇ ਰਿਜ਼ਕ ਵੀ ਹੈ ਨੀਗਾ, ਹਨਾ। ਸੋ ਇਹ ਗੱਲਾਂ ਸਿਆਣੇ ਦੇ ਕੋਲੋਂ ਉਹਨਾਂ ਦੇ ਗੋਡੇ ਮੁੱਢ ਬੈਠ ਕੇ ਅਸੀਂ ਦੇਖੀਆਂ ਸਿੱਖੀਆਂ ਆ।
ਹਾਂਜੀ ਦੇਖਿਆ। ਹਾਂਜੀ
ਹੁਣ ਸਾਡੇ ਘਰਾਂ ਦੇ ਵਿੱਚ ਅੱਜ ਅਸੀਂ ਸਾਰਾ ਕੁਝ ਪੱਥਰ ਦਾ ਕਰ ਲਿਆ, ਰਸੋਈਆਂ ਦੇ ਵਿੱਚ ਵੀ ਪੱਥਰ, ਚੁੱਲ੍ਹੇ ਚੌਂਕੇ ਤਾਂ ਖਤਮ ਹੀ ਹੋ ਗਏ, ਸਾਗ ਕੁੱਕਰਾਂ ਦੇ ਵਿੱਚ ਰਿੱਝਣ ਲੱਗ ਪਿਆ, ਠੀਕ ਹੈ ਨਾ।
ਹਾਂਜੀ। ਹੂੰ। ਬਿਲਕੁਲ। ਹੂੰ। ਰਿੱਝਣ ਲੱਗ ਪਿਆ। ਹਾਂਜੀ।
ਉਹ ਸਾਗ ਜਿਹੜਾ ਮੱਠੀ ਅੱਗ ਤੇ ਰਿੱਝਣਾ ਸੀ, ਅਸੀਂ ਤੇਜ਼ ਕਰਕੇ ਰਿੰਨ੍ਹ ਦਿੰਦੇ ਹਾਂ, ਜਿਹਨੂੰ ਬਣਨ ਨੂੰ ਸੱਤ ਅੱਠ ਘੰਟੇ ਲੱਗਦੇ ਹੁੰਦੇ ਸੀ।
ਜੀ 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 ਜੀ। ਹਾਂਜੀ ਹਾਂਜੀ। ਮੈਂ ਕਹਿੰਦੀ ਜੀ ਹਰ ਖਾਣਾ ਹੀ ਤੇਜ਼ ਅੱਗ ਤੇ ਪੱਕਣ ਲੱਗ ਗਿਆ। ਬਹੁਤ ਸਾਰੇ ਖਾਣੇ ਇੱਦਾਂ ਸੀ, ਜਿੱਦਾਂ ਤੁਸੀਂ ਸਾਗ ਦੀ ਗੱਲ ਕੀਤੀ ਵੀ ਬਿਲਕੁਲ ਘੱਟ ਹੀਟ ਤੇ, ਬਿਲਕੁਲ ਘੱਟ ਅੱਗ ਤੇ ਪੱਕਣ ਵਾਲੇ ਇਹ ਖਾਣੇ ਆ।
ਹਾਂ ਜੀ,
ਅਸੀਂ ਗਰਮ ਹੀਟ ਤੇ, ਤੇਜ਼ ਹੀਟ ਤੇ ਅਸੀਂ ਪਕਾਉਂਦੇ ਹਾਂ ਤਾਂ ਹੀ ਉਹਨਾਂ ਦਾ ਸਵਾਦ ਤੇ ਉਹਨਾਂ ਦਾ ਜਿਹੜਾ ਜਾਇਕਾ ਨਿਕਲ ਕੇ ਆਉਂਦਾ ਨਾ, ਤਾਂ ਹੀ ਉਸ ਹਿਸਾਬ ਦਾ ਜਿਹੜਾ ਸਾਨੂੰ ਸਰੀਰ ਪੱਖੋਂ ਸਹੀ ਨਹੀਂ ਹੈਗਾ।
ਹਾਂ ਜੀ, ਬਿਲਕੁਲ ਬਿਲਕੁਲ। ਔਰ ਸਭ ਤੋਂ ਵੱਡੀ ਗੱਲ ਕਿ ਦਾਲਾਂ ਜਿਹੜੀਆਂ ਦਾਲਾਂ ਕੁੱਕਰ ਦੇ ਵਿੱਚ ਬਣਨ ਲੱਗ ਪਈਆਂ।
ਹੂੰ। ਹਾਂਜੀ ਹਾਂਜੀ।
ਤੌੜੀ ਦੇ ਵਿੱਚ ਕਿਸੇ ਸਮੇਂ ਦਾਲ ਬਣਦੀ ਹੁੰਦੀ ਸੀ, ਸਵੇਰੇ ਪਾ ਕੇ ਰੱਖ ਦਿੰਦੇ ਹੁੰਦੇ ਸੀ, ਉਹ ਦੁਪਹਿਰ ਤੱਕ ਲੈ ਜਾਂਦੀ ਹੁੰਦੀ ਸੀਗੀ ਉਹ।
ਜੀ ਜੀ ਬਿਲਕੁਲ। ਹੂੰ। ਔਰ ਉਹ ਵੀ ਕੱਚੀ ਤੌੜੀ
ਹਾਂ, ਸੋ ਸਾਡੇ ਅੱਜ ਕੱਲ੍ਹ ਭਾਂਡਿਆਂ ਨੇ ਰੂਪ ਵਟਾ ਲਿਆ।
ਨਾ।
ਫਿਰ ਅਸੀਂ ਕਹਿੰਦੇ ਅਸੀਂ ਮਰਦੇ ਕਿਉਂ ਹਾਂ?
ਹੂੰ
ਅਸੀਂ ਸਵੇਰੇ ਉੱਠ ਕੇ ਦਵਾਈਆਂ ਕਿਉਂ ਖਾਂਦੇ ਹਾਂ?
ਹੂੰ ਹੂੰ ਹੂੰ।
ਅਸੀਂ ਰਾਤ ਨੂੰ ਕਿਉਂ ਸੌਣ ਲੱਗੇ ਖਾਂਦੇ? ਸਾਨੂੰ ਨੀਂਦ ਕਿਉਂ ਨਹੀਂ ਆਉਂਦੀ?
ਜੀ ਜੀ।
ਅਸੀਂ ਡਿਪਰੈਸ਼ਨ ਦਾ ਸ਼ਿਕਾਰ।
ਹੂੰ।
ਬਹੁਤ ਸਾਰੀਆਂ ਬਿਮਾਰੀਆਂ ਸਾਡੀ ਆਧੁਨਿਕਤਾ ਨੇ ਸਾਡੇ ਗਲ ਮੜ ਦਿੱਤੀਆਂ।
ਮੜ ਦਿੱਤੀਆਂ, ਹਾਂਜੀ। ਹੂੰ
ਸੋ ਇਸ ਕਰਕੇ ਸਾਨੂੰ ਬਹੁਤ ਕੁਝ ਸੋਚਣਾ ਪਏਗਾ।
ਹੂੰ ਹੂੰ
ਸਾਨੂੰ ਡਾਕਟਰ ਕਹਿੰਦੇ ਹੁਣ ਕਿ ਘੜੇ ਦੇ ਵਿੱਚ ਰੱਖ ਕੇ ਪਾਣੀ ਪੀ ਲਿਆ ਕਰੋ।
ਹੂੰ। ਹਾਂਜੀ ਹਾਂਜੀ ਹਾਂ।
ਪਹਿਲਾਂ ਸਾਨੂੰ ਘੜਿਆਂ ਤੋਂ ਉਠਾ ਕੇ ਇਹਨਾਂ ਨੇ ਫਰਿੱਜਾਂ ਤੇ ਲੈ ਆਂਦਾ।
ਯਾ ਬਿਲਕੁਲ ਜੀ। ਹੂੰ।
ਪਹਿਲਾਂ ਸਾਨੂੰ ਨਲਕਿਆਂ ਤੋਂ ਉਠਾ ਕੇ ਕਹਿੰਦੇ ਆਰ ਓ ਦਾ ਪਾਣੀ ਪੀ ਲਓ, ਹੁਣ ਆਰ ਓ ਤੋਂ ਉਠਾ ਕੇ ਕਹਿੰਦੇ ਨਹੀਂ ਪਾਣੀ ਨਲਕਿਆਂ ਦਾ ਪੀ ਲਓ।
ਔਰ ਭਾਈ ਹਾਂਜੀ। ਉਹ ਪਤਾ ਕੀ ਆਪਦੇ ਜੋਗੇ ਹੀ ਰੱਖਣਾ ਚਾਹੁੰਦੇ ਨੇ, ਏ ਤੋਂ ਜ਼ੈਡ ਤੇ ਜ਼ੈਡ ਤੋਂ ਏ, ਊੜੇ ਤੋਂ ਰਾੜਾ ਤੇ ਰਾੜੇ ਤੋਂ ਊੜਾ, ਉੱਥੇ ਹੀ ਘੁਮਾਈ ਜਾਂਦੇ ਆ।
ਹਾਂ, ਬਸ ਸਾਨੂੰ ਇਹ ਜਿਹੜੇ ਚੱਕਰ ਆ ਨਾ, ਇਹਨਾਂ ਚੱਕਰਾਂ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ।
ਹੂੰ ਹੂੰ।
ਸਭ ਤੋਂ ਵੱਡੀ ਗੱਲ, ਜੜ੍ਹ ਤੋਂ ਟੁੱਟਾ ਰੁੱਖ ਤੇ ਮਨੁੱਖ ਇਹ ਕਦੇ ਵੀ ਹਰੇ ਨਹੀਂ ਰਹਿ ਸਕਦੇ।
ਦੁੱਖ ਮਤ ਹਾਂਜੀ ਹਾਂ।
ਅਸੀਂ ਵੀ ਇਸੇ ਕਰਕੇ ਸੁੱਕਦੇ ਜਾ ਰਹੇ ਹਾਂ, ਮਰਦੇ ਜਾ ਰਹੇ ਹਾਂ ਕਿ ਅਸੀਂ ਆਪਣੀਆਂ ਜੜ੍ਹਾਂ ਛੱਡ ਦਿੱਤੀਆਂ।
ਹੂੰ ਹੂੰ ਜੀ ਜੀ।
ਅਸੀਂ ਆਪਣਾ ਪੁਰਾਤਨ ਖਾਣਾ ਪੀਣਾ ਪਹਿਨਣਾ ਸਾਰਾ ਕੁਝ ਛੱਡ ਦਿੱਤਾ, ਇਸੇ ਕਰਕੇ ਅਸੀਂ ਦੁਖੀ ਹਾਂ।
ਹੂੰ ਹੂੰ
ਘੱਟੋ ਘੱਟ ਸਿਆਣਿਆਂ ਦੀ ਕਹੀ ਗੱਲ ਮੰਨ ਲਓ, ਖਾਣੇ ਆਪਣੇ ਉਹ ਤਾਂ ਨਾ ਛੱਡੋ।
ਹੂੰ ਹੂੰ
ਅੱਜ ਹੁਣ ਕੀ ਹੁੰਦਾ ਹੈ, ਕੋਈ ਸਮਾਂ ਹੁੰਦਾ ਸੀ ਕਿ ਅਸੀਂ ਵਿਆਹ ਸ਼ਾਦੀਆਂ ਜਦੋਂ ਹੁੰਦੀਆਂ ਸੀ, ਘਰ ਦੀਆਂ ਸਾਰੀਆਂ ਬੀਬੀਆਂ ਰਲ ਕੇ ਖਾਣਾ ਤਿਆਰ ਕਰਦੀਆਂ ਹੁੰਦੀਆਂ ਸੀਗੀਆਂ, ਹੈ ਨਾ।
ਹੂੰ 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 ਹੁਣ ਕੀ ਹੋ ਗਿਆ? ਉਦੋਂ ਘਰ ਦੀਆਂ ਬੀਬੀਆਂ ਖਾਣਾ ਤਿਆਰ ਕਰਦੀਆਂ ਸੀ ਤੇ ਨੱਚਣ ਵਾਲੇ ਬਾਹਰੋਂ ਆਉਂਦੇ ਸੀ।
ਬਾਹਰੋਂ ਆਉਂਦੇ ਸੀਗੇ,
ਹੁਣ ਨੱਚਣ ਵਾਲੇ ਘਰ ਦੇ ਆ ਤੇ ਖਾਣਾ ਬਣਾਉਣ ਵਾਲੇ ਬਾਹਰ ਦੇ ਆ।
ਬਾਹਰੋਂ ਆਉਂਦੇ ਆ, ਹਾਂ,
ਜਦੋਂ ਸਾਰੀ ਗੱਲ ਹੀ ਉਲਟ ਫੇਰ ਹੋ ਜੂਗੀ ਤੇ ਫਿਰ ਉਹਦਾ ਨਤੀਜਾ ਕੀ ਹੋਣਾ, ਸਾਰੇ ਭਲੀ ਭਾਂਤ ਜਾਣਦੇ ਆ।
ਉਲਟ ਫੇਰ ਹੋ ਗਈ ਆ, ਹਾਂ ਬਿਲਕੁਲ। ਸੋ ਅਸੀਂ ਜਿਹੜੇ ਭਾਂਡੇ ਆਪਣੇ ਰਸੋਈਆਂ ਦੇ ਵਿੱਚ ਬਦਲ ਲਏ, ਕੱਪ ਆ ਗਏ, ਠੀਕ ਹੈ।
ਹੂੰ ਹੂੰ
ਕੋਈ ਸਮੇਂ ਹੁੰਦੇ ਸੀ ਬਾਟੀਆਂ ਦੇ ਵਿੱਚ ਚਾਹਾਂ ਪੀਂਦੇ ਹੁੰਦੇ, ਅਸੀਂ ਬਾਟੀਆਂ ਦੇ ਵਿੱਚ ਚਾਹਾਂ ਪੀਤੀਆਂ ਸਾਡੇ, ਕਿਉਂਕਿ ਕੌਲ ਗੜਬੀ ਦੇ ਵਿੱਚ ਚਾਹ ਆ ਜਾਣੀ, ਉੱਪਰ ਬਾਟੀ ਰੱਖੀ ਹੋਣੀ, ਨਾਲੇ ਤਾਂ ਚਾਹ ਢੱਕਣ ਦਾ ਕੰਮ ਆ ਜਾਣੀ ਅਤੇ ਨਾਲੇ ਪੀਣ ਦਾ।
ਹੂੰ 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 ਹਾਂਜੀ ਹਾਂਜੀ।
ਉਹ ਪਾਈ ਜਾਣੀ ਗੜਬੀ ਦੇ ਵਿੱਚੋਂ ਅਤੇ ਪੀ ਲੈਣੀ ਚਾਹ, ਅਤੇ ਨਾਲ ਮੱਕੀ ਦੀ ਰੋਟੀ ਉੱਤੇ ਮੱਖਣ ਰੱਖ ਕੇ ਅਤੇ ਖਾ ਲੈਣੀ।
ਹੂੰ ਹੂੰ ਮੱਖਣ, ਹਾਂਜੀ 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 ਹਾਂਜੀ।
ਉਹ ਉਹ ਗੱਲਾਂ ਵਿਸਰ ਗਈਆਂ, ਭਾਂਡੇ ਵੀ ਗਏ, ਭਾਂਡੇ ਵਾਲੀਆਂ ਵੀ ਗਈਆਂ ਅਤੇ ਸਾਰਾ ਕੁਝ ਹੀ ਬਦਲ ਗਿਆ।
ਹਾਂ ਬਿਲਕੁਲ ਜੀ ਬਿਲਕੁਲ। ਹੂੰ ਗਈਆਂ, ਹਾਂ ਹਾਂ।
ਅੱਜ ਅਸੀਂ ਇੰਨੇ ਮਾਡਰਨ ਹੋ ਗਏ ਹਾਂ ਕਿ ਇਸ ਆਧੁਨਿਕਤਾ ਨੇ ਸਾਨੂੰ ਸੌ ਦੁੱਖ ਦੇ ਦਿੱਤੇ ਆ।
ਹੂੰ ਅੱਛਾ ਜੋਗੀ ਜੀ, ਮੈਂ ਥੋੜ੍ਹੇ ਜਿਹੇ ਸੱਭਿਆਚਾਰ ਵਾਲੇ ਥੋੜ੍ਹੇ ਜਿਹੇ ਬਰਤਨ ਯਾਦ ਕਰਵਾਵਾਂ।
ਕਰਾਓ ਜੀ, ਕਰਾਓ ਜ਼ਰੂਰ।
ਘੜਾ ਘਾੜਨੀ, ਚਿਮਟਾ ਚਾਟੀ, ਛੱਜ ਛਾਨਣੀ, ਗੜਵੀ ਡੋਲੂ, ਤੂਤ ਦੇ ਖੁੰਡੇ, ਮਿੱਟੀ ਦੇ ਕੁੰਡੇ, ਚਕਲੇ ਵੇਲਣੇ, ਮੰਜੇ ਕੋਹਲੂ, ਚਾਟੀ ਦੇ ਪੁੜ, ਸ਼ੱਕਰ ਤੇ ਗੁੜ ਨਾਲ ਜਵਾਰ ਦੇ ਦਾਣੇ। ਲੈ ਲਓ ਪੰਜਾਬੀ ਵਿਰਸਾ, ਲੈ ਲਓ ਪੰਜਾਬੀ ਵਿਰਸਾ।
ਬਿਲਕੁਲ ਜੀ, ਸਾਡਾ ਪੰਜਾਬੀ ਵਿਰਸਾ ਵਿਸਰ ਗਿਆ, ਭੁੱਲ ਗਏ ਅਸੀਂ, ਬਹੁਤ ਕੁਝ ਛੱਡ ਛਡਾ ਦਿੱਤਾ ਹੈ।
ਹੂੰ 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 ਹੂੰ
ਅਤੇ ਜੇਕਰ ਅਸੀਂ ਇਹਨਾਂ ਦੇ ਨਾਲ ਜੁੜੇ ਰਹਿੰਦੇ, ਚੰਗੇ ਰਹਿਣਾ ਸੀ, ਤੰਦਰੁਸਤ ਰਹਿਣਾ ਸੀਗਾ।
ਜੀ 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 ਬਿਲਕੁਲ।
ਸੋ ਇਹ ਆਪਣੀ ਬੋਲੀ, ਆਪਣਾ ਵਿਰਸਾ, ਆਪਣੇ ਤਿਉਹਾਰ, ਆਪਣਾ ਖਾਣ ਪੀਣ, ਆਪਣਾ ਪਹਿਨਣ, ਇਹ ਸਾਰਾ ਬਚਾ ਕੇ ਰੱਖੀਏ ਤਾਂ ਪੰਜਾਬ ਪੰਜਾਬ ਬਣਿਆ ਰਹੂਗਾ
ਹੂੰ ਹੂੰ ਜੀ ਹੂੰ ਹੂੰ ਬਿਲਕੁਲ ਪੰਜਾਬੀ ਰਗ ਬਿਲਕੁਲ। ਬਹੁਤ ਬਹੁਤ ਧੰਨਵਾਦ ਜੋਗੀ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਪੰਜਾਬੀ ਵਿਰਸੇ ਦੀਆਂ, ਖਾਣ ਪੀਣ ਦੀਆਂ, ਪਹਿਰਾਵੇ ਦੀਆਂ ਤੇ ਸਾਡੇ ਖਾਣੇ ਬਣਾਉਣ ਦੇ ਤਰੀਕਿਆਂ ਬਾਰੇ ਸਾਡੇ ਨਾਲ ਗੱਲ ਕੀਤੀ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ।
ਸਵੇਰੇ ਸਵੇਰੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਅਸੀਂ ਅੱਜ ਗੱਲਾਂ ਕੀਤੀਆਂ ਨੇ ਖਾਣ ਪੀਣ ਤੇ ਤੇ ਖਾਸ ਤੌਰ ਤੇ ਖਾਣ ਪੀਣ ਜਿਹੜੇ ਬਰਤਨਾਂ ਵਿੱਚ ਬਣਦਾ ਹੈ ਉਹਨਾਂ ਦੇ ਬਾਰੇ ਵਿੱਚ। ਸੋ ਪੰਜਾਬੀ ਵਿਰਸੇ ਦੇ ਨਾਲ ਜੁੜੇ ਰਹੋ, ਖਾਓ ਪੀਓ ਰੱਜ ਕੇ ਤੇ ਰੱਜ ਕੇ ਜ਼ਿੰਦਗੀ ਨੂੰ ਮਾਣੋ। ਤੇ ਮੈਂ ਆਪ ਜੀ ਨੂੰ ਸਭ ਨੂੰ ਗੁਜ਼ਾਰਿਸ਼ ਕਰਾਂਗੀ ਕਿ ਸਾਨੂੰ ਇਨਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਭੇਜੋ ਕਿ ਅਸੀਂ ਕਿਹੜੇ ਵਿਸ਼ਿਆਂ ਤੇ ਗੱਲਬਾਤ ਕਰੀਏ। ਬਹੁਤ ਬਹੁਤ ਸ਼ੁਕਰੀਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.